ਗੱਲ ਤਾਂ ਕਰੋ, ਸੰਗਦੇ ਕਿਉਂ? ਅੱਛਾ, ਅ, ਸੁਣ ਅ, ਕਿੱਥੋਂ?
ਅਸਾਮ ਤੋਂ ਵੀ ਬਾਈ ਦਾ ਨਾਂ,
ਅਸਾਮ ਤੋਂ ਤੁਸੀਂ?
ਹਾਂਜੀ।
ਤੁਸੀਂ ਬੜੀ ਦੂਰ ਵਿਆਹ ਕਰਾਇਆ ਪੰਜਾਬ 'ਚ ਅਸਾਮ ਤੋਂ, ਹੈ?
ਅਸਾਮ ਤੋਂ ਬਿਲੋਂਗ ਕਰ।
ਹਾਂਜੀ।
ਅੱਛਾ, ਅ, ਪੰਜਾਬੀ ਗਾਣੇ ਸੁਣਦੇ ਹੋ ਤੁਸੀਂ?
ਹਾਂਜੀ।
ਅੱਛਾ,
ਉਹਦੇ ਨਾਲ ਸਾਰੇ ਪੰਜਾਬੀ ਚੰਗੇ ਲੱਗਦੇ ਆ ਆਪਣੇ।
ਅ, ਅਸਾਮ 'ਚ ਪੰਜਾਬੀ ਗਾਣੇ ਚੱਲਦੇ ਨੇ?
ਹਾਂਜੀ ਹਾਂਜੀ।
ਅੱਛਾ, ਸਿੱਧੂ ਮੂਸੇ ਵਾਲੇ ਨੂੰ ਜਾਣਦੇ ਨੇ ਉਧਰ ਲੋਕ ਵੀ ਹੈਗਾ ਸੀ ਕੋਈ?
ਹਾਂਜੀ, ਮੇਰੇ ਭਰਾ ਵਰਗੇ ਜਾਂਦੇ ਆ ਜੀ।
ਅੱਛਾ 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 ਅੱਛਾ।
ਹਾਂਜੀ।
ਸੰਗੀ ਕਿਉਂ ਜਾਂਦੇ ਸੀ ਤੁਸੀਂ? ਉਹ ਉੱਥੇ ਖੜੇ ਸੀ ਬਾਹਰ, ਤੁਸੀਂ ਇੱਧਰ ਬਾਈ ਬਾਈ ਬੋਲ ਮਾਰੀ ਜਾਂਦੇ ਸੀ ਉਹਨਾਂ।
ਥੋੜੇ ਸੰਗ।
ਦੱਸਦਾ ਫਿਰ ਹੁਣ ਬੋਲ।
ਚਲੋ ਕੋਈ ਗੱਲ ਨਹੀਂ, ਠੀਕ ਆ ਬਾਈ। ਅੱਛਾ ਬਾਈ, ਬ- ਬ- ਕਿਵੇਂ ਮੈਂ ਪਹਿਲਾਂ ਕਿਹਾ ਵਾ, ਕਿਵੇਂ ਕੋਈ ਲਵ ਮੈਰਿਜ ਆ ਤੁਹਾਡੀ ਜਾਂ ਕਿਵੇਂ ਆ?
ਹਾਂਜੀ ਹਾਂਜੀ, ਲਵ ਮੈਰਿਜ ਆ, ਵਧੀਆ ਬੱਚੇ ਨੇ ਕਿ ਤੁਸੀਂ ਦੇਖਦੇ ਹੋ, ਅਗਲਾ ਕਹਿ ਦਿੰਦਾ ਲਵ ਮੈਰਿਜ।
ਅੱਛਾ, ਆਹ ਦੋ ਆ ਦੋ ਆ ਦੋ ਜਵਾਕ ਨੇ ਤੁਹਾਡੇ, ਹੈ ਨਾ ਬਾਈ?
ਹਾਂਜੀ ਹਾਂਜੀ।
ਅੱਛਾ ਅੱਛਾ, ਹਾਂ ਸਾਰਾ ਬਾਈ ਠੀਕ ਆ, ਦਿ- ਦਿਲ ਮਿਲੇ ਨੇ ਮਿਲੇ, ਹੈ ਨਾ ਬਾਈ?
ਬਾਕੀ ਹਾਂਜੀ, ਦਿਲ ਮਿਲਿਆਂ ਦੇ ਮੇਲੇ ਆ, ਬਾਕੀ ਪਰਿਵਾਰ ਦੀ ਰਜਾਮੰਦੀ ਨੇ ਵਿਆਹ ਕਰਾਇਆ।
ਅ, ਮਾਤਾ, ਇਹ ਤੁਹਾਡੀ ਮਾਤਾ ਨੇ ਹੈ?
ਹਾਂਜੀ ਹਾਂਜੀ, ਮਾਤਾ ਨੇ।
ਮਾਤਾ, ਅ, ਨੂੰ ਨੂੰ ਅਸਾਮ ਤੋਂ ਲਿਆਈ ਲਿਆਈਆਂ ਕਿਵੇਂ ਤੂੰ? ਠੀਕ ਆ?
ਵਧੀਆ ਵਿਆਹ ਕੇ ਪੁੱਤ, ਵਧੀਆ ਬਰਾਤ ਗਈ ਹੈ, ਵਧੀਆ ਘਰੇ ਆ ਕੇ ਪਾਰਟੀ ਰੱਖੀ ਹੈ, ਚੰਗੇ ਖਾੜੇ ਲਾਏ।
ਅੱਛਾ, ਹਾਂ, ਅੱਛਾ ਅੱਛਾ, ਵਧੀਆ ਵੀ ਮਤਲਬ ਐ ਆ ਬਣਦੀ ਆ ਆਪ ਚ ਤੁਹਾਡੀ ਵਧੀਆ ਬੋਲੀ ਸਮਝ ਆ ਜਾਂਦੀ ਇਹਨਾਂ ਦੀ ਬੋਲੀ?
ਹਾਂ, ਵਧੀਆ ਬਣਦੀ ਹੈ ਪੁੱਤ। ਪਹਿਲਾਂ ਤਾਂ ਘੱਟ ਸੀ, ਵਧੀਆ
ਬੋਲਦੀ ਆ ਹੁਣ ਤਾਂ ਕਲੀਅਰ
ਤੁਸੀਂ
ਆਉਂਦੀ ਹੈ, ਕਲੀਅਰ।
ਪੰਜਾਬੀ।
ਪੰਜਾਬੀ ਬੋਲਦੇ ਹੋ?
ਹਾਂ, ਪੂਰਾ ਪਿਓਰ।
ਹਾਂਜੀ।
ਅੱਛਾ, ਨਾਮ ਕੀ ਹੈ ਤੁਹਾਡਾ?
ਸਵੀਟੀ।
ਉਰੇ ਆ ਕੇ ਕੀ ਰੱਖਿਆ ਇੱਧਰ ਨਾਮ? ਪੰਜਾ- ਕੋਈ ਪੰਜਾਬੀ ਨਾਮ ਨਹੀਂ ਰੱਖਿਆ?
ਗੁਲਾਬ, ਗੁਲਾਬ ਕੌਰ।
ਗੁਲਾਬ ਕੌਰ।
ਗੁਲਾਬ ਵਰਗਾ ਸੀ ਇਹ, ਖਿੜੀ ਰਹਿੰਦੀ ਹੈ, ਹੱਸਦੀ ਖੇਡਦੀ ਹੈ ਇੱਥੇ, ਤਾਈਓ ਨਾਂ ਗੁਲਾਬ ਹੀ ਰੱਖਤਾ ਕਰਦੇ ਨੇ।
ਹਾਂ, ਅੱਛਾ, ਠੀਕ ਆ ਬਾਈ, ਧੰਨਵਾਦ ਬਾਈ।
ਹਾਂਜੀ, ਵਧੀਆ, ਖੁਸ਼ ਰਹਿੰਦੇ ਆ, ਫੈਮਿਲੀ ਖੁਸ਼ ਹੈ।
ਠੀਕ ਆ ਬਾਈ।
ਤੂੰ ਸਾਹਮਣੇ ਚ ਗੱਲ ਕਰ ਲੈ ਹੁਣ ਇਹਦੇ ਨਾਲ।
ਮੈਨੂੰ ਆਉਂਦੀ ਨਹੀਂ ਬੇਬੇ ਅਸਾਮ ਅਸਾਮ ਵਾਲੀ। ਅੱਛਾ, ਅਸਾਮ ਚ ਜੇ ਕੋਈ ਕੁਝ ਬੋਲ ਕੇ ਦਿਖਾਓ ਅਸਾਮ ਅਸਾਮ ਵਾਲੀ ਭਾਸ਼ਾ ਚ।
ਹਾਂ, ਤੂੰ ਬੋਲ ਦੇ, ਮੈਨੂੰ ਕੁਛ ਬੋਲ ਦੇ।
ਇਹਨੂੰ ਇਹ ਤੁਸੀਂ ਸਮਝ ਲੈਂਦੇ ਹੋ? ਬੋਲ- ਬੋਲੇ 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 ਮਾੜਾ ਬੋਲਿਓ, ਇਹਦੇ ਨਾਲ ਗੱਲ ਕਰਿਓ ਬਾਈ ਨਾਲ।
ਹਾਂ, ਮੈਂ ਵੀ ਬੋਲ ਲੈਣਾ ਵੈਸੇ। ਚੱਲ ਮੈਨੂੰ ਅਸਾਮੀ ਚ ਲਵ you ਕਹਿ ਦੇ, ਕਹਿ ਦੇ, ਕਹਿ ਦੇ, ਕੋਈ ਗੱਲ ਨਹੀਂ, ਫਿਰ ਐਡੀ ਕੋਈ ਗੱਲ
ਹਾਂ, ਕਹੀਂ
ਕੋਈ ਨਾ,
ਨਹੀਂ ਹੁੰਦੀ।
ਹਾਂ, ਸੰਗੀ ਜਾਂਦੀ ਹੈ ਕੁੜੀ।
ਹੱਸਦੀ
ਕੋਈ ਨਹੀਂ, ਚੱਲ ਮੈਨੂੰ ਪ੍ਰਪੋਜ਼ ਹੀ ਕਰ ਦੇ।
ਚੱਲ, ਕੁਛ ਨਹੀਂ ਹੁੰਦਾ।
ਅੱਛਾ, ਮਿ- ਮਿਲੇ ਮਿਲੇ ਕੇ ਚਲ ਐਂ ਦੱਸ ਦਿਓ, ਅਸਾਮੀ ਭਾਸ਼ਾ ਦੇ ਵਿੱਚ ਦੱਸੋ, ਇਹ ਮਿਲੇ ਮਿਲੇ ਕਿਵੇਂ ਸੀ ਇਹਨਾਂ ਨੂੰ ਤੁਸੀਂ?
ਗੁਰਦੁਆਰੇ ਧੂਬੜੀ ਸਾਹਿਬ ਆ ਆਪਣਾ ਗੁਰੂ।
ਹਾਂ, ਧੁਬੜੀ ਸਾਹਿਬ ਗੁਰਦੁਆਰੇ ਦੇ ਵਿੱਚ ਮਿਲੇ ਸੀਗੇ ਅਸੀਂ।
ਇਹ ਤਾਂ ਪੰਜਾਬੀ ਚ
ਇਹ ਤਾਂ ਪੰਜਾਬੀ ਦੱਸਤਾ ਤੁਸੀਂ ਨੇ।
ਦੱਸ
ਅਸਾਮੀ ਦੱਸ ਦੇ
ਆ ਕਿਵੇਂ ਮਿਲੇ ਦੱਸਿਓ, ਕਿਵੇਂ ਬੋਲਦੇ ਨੇ?
ਦੇ, ਦੱਸ ਦੇ।
ਇੱਕ ਕੋਈ
ਹਮ, ਗੁਰਦੁਆਰਾ ਲਗ ਪਾইছিলো আমি।
ਕੀ ਕਿਹਾ?
ਗੁਰਦੁਆਰਾ ਤੋਂ ਲੋਕ ਪਾਈ ਸੁਆਮੀ।
ਅੱਛਾ, ਠੀਕ ਹੈ ਬਾਈ।
ਇਹ ਤਾਂ ਆਪ ਲੱਗ ਗਿਆ, ਇਹ ਵੀ ਬੋਲਦਾ ਬੇਟਾ।
ਮੈਂ ਆਪ ਵੀ ਜਾਣਦਾ ਬਾਈ,
ਸੋਨੂੰ ਸੋਨੂੰ ਤਾਂ ਨਹੀਂ, ਮਤਲਬ ਤੁਸੀਂ ਤਾਂ ਨਹੀਂ ਲੱਗੇ?
ਬੰਗਾਲੀ ਵੀ ਜਾਣਦੇ ਆ, ਪੰਜਾਬੀ ਵੀ।
ਨਹੀਂ, ਅਸੀਂ ਨਹੀਂ ਲੱਗੇ ਬੇਟਾ।
ਬੰਗਾਲੀ ਵੀ ਜਾਣਦੇ ਹੋ ਤੁਸੀਂ?
ਥੋੜੀ ਥੋੜੀ। আমি তোমাকে ভালোবাসি।
ਇਹ ਉਧਰ ਦੀ ਦੁਕਾਨ ਸੀ।
ਅੱਛਾ, ਬਾਹਰ ਚੱਲਣ ਕਰਕੇ ਹੋ ਗਿਆ ਸਾਰਾ ਸਿਸਟਮ ਬਾਈ ਇਹ।
ਹਾਂਜੀ ਹਾਂਜੀ ਹਾਂਜੀ, ਵਧੀਆ ਜੀ, ਚੱਲੀ ਜਾਂਦਾ ਬਾਈ ਦੇ ਗਾਣੇ ਸੁਣ ਸੁਣ ਹੁੰਦਾ ਨਾ।
ਠੀਕ ਹੈ ਬਾਈ, ਠੀਕ ਹੈ। ਹਾਂ ਚੱਲ। ਅੱਛਾ, ਪਹਿਲੇ ਪਹਿਲੇ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਬਾਈ ਉਰੇ ਸਮਾਧ ਤੇ?
ਆਉਂਦੇ ਆ ਜੀ, ਸਾਡੀ ਭੈਣ ਵਿਆਹੀ ਆ ਡੇਲੂਆਣੇ ਪਿੰਡ ਆ, ਉੱਥੋਂ ਹੀ ਹੁਣ ਆ ਰਹੇ ਆ।
ਹਾਂ,
ਮੇਰੇ ਭਾਣਜੇ ਦੇ ਅ, ਅੱਜ ਮੁੰਡਾ ਹੋਇਆ, ਨਿੰਮ ਬੰਨ ਕੇ ਆਏ ਆ।
ਅੱਛਾ ਬਾਈ।
ਜਾਂਦੇ ਹੋਏ ਵੀ ਰੁੱਕ ਕੇ ਗਏ ਆ, ਮੈਂ ਕਿਹਾ ਚੱਲ ਆਉਂਦੇ ਹੋਏ ਵੀ ਬਾਈ ਦੀ ਸਮਾਧ ਤੇ।
ਕਿਵੇਂ ਬਾਈ, ਮੈਂ ਇੱਕ ਚੀਜ਼ ਦੇਖੀ, ਕਿਵੇਂ ਤੁਹਾਡੇ ਅਹ, ਘਰ ਵਾਲੇ ਅਹ, ਘਰ ਵਾਲੀ ਤੁਹਾਡੀ ਅਸਾਮ ਤੋਂ ਹੈ ਨਾ, ਤੇ ਮੈਂ ਤੁਹਾਡੀ ਇੱਕ ਚੀਜ਼ 'ਚ ਨੋਟ ਕਰ ਰਿਹਾ ਕਿ ਵੀ ਜਵਾਕ ਨੇ ਤੁਸੀਂ ਦੇਖੋ ਅੱਜ ਮੁੰਡਾ ਤੁਹਾਡਾ ਹੈ ਨਾ ਪੱਗ ਪੱਗ ਬੰਨ੍ਹਦਾ ਤੁਹਾਡਾ, ਤੇ ਮਤਲਬ ਕਿਵੇਂ ਤੁਹਾਡੀ ਲਾਣੇਦਾਰ ਨੂੰ ਤਾਂ ਨਹੀਂ ਕੋਈ ਹੋਵੇਗਾ ਵੀ?
ਹਾਂਜੀ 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 ਹਾਂਜੀ। ਨਾ ਨਾ, ਲਾਣੇਦਾਰ ਖੁਦ ਮੰਨਦਾ ਜੀ, ਮੈਂ ਇਕੱਲਾ ਨਹੀਂ ਉਹ।
ਨਹੀਂ, ਲਾਣੇਦਾਰ ਨਹੀਂ, ਤੁਹਾਡੀ ਘਰ ਵਾਲੀ ਕਹਿੰਦਾ ਮੈਂ ਤੁਹਾਡੀ, ਉਹਨੂੰ ਤਾਂ ਨਹੀਂ ਕੋਈ ਦਿੱਕਤ ਬਾਜੀ ਹੈਗੀ?
ਨਾ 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 ਜੀ, ਕੋਈ ਦਿੱਕਤਬਾਜੀ ਨਹੀਂ ਹੈ, ਕਿਉਂਕਿ ਇਹ ਚੀਜ਼ ਨੂੰ ਦੇਖ ਕੇ, ਬਾਈ ਨੂੰ ਦੇਖ ਕੇ ਗਾਣੇ ਸੁਣਦਾ ਸੀਗਾ।
ਅੱਛਾ, ਹਾਂ,
ਇਹਨੇ ਤਾਂ ਅੰਮ੍ਰਿਤ ਵੀ ਛਕ ਲਿਆ।
ਕੁਛ ਅੰਮ੍ਰਿਤ ਵੀ ਛਕਿਆ ਹੋਇਆ, ਕਿਰਪਾਨ ਪਾਈ ਹੋਈ।
ਅੰਮ੍ਰਿਤ ਵੀ ਛਕਿਆ?
ਹਾਂਜੀ ਜੀ।
ਅੱਛਾ, ਤੂੰ ਤਾਂ ਨਹੀਂ ਅਸਾ- ਅਸਾਮ ਵਾਲੀ ਭਾਸ਼ਾ ਜਾਣਦਾ?
ਨਾ ਜੀ ਜੀ।
ਇਹ ਪੰਜਾਬੀ ਹੈ, ਇਹ ਸ਼ੁੱਧ ਪੰਜਾਬੀ ਹੈ ਜੀ।
ਅੱਛਾ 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 ਬਾਈ,
ਬੱਚੇ ਦੋਨੋਂ ਨਹੀਂ ਜਾਣਦੇ।
ਬੱਚੇ ਮੈਂ ਛੋਟੇ ਹੀ ਹੁੰਦੇ ਉਰੇ ਪੜ੍ਹਾਏ ਨੇ, ਬਾਕੀ ਆਪਦੀ ਪੰਜਾਬੀ ਬੋਲੀ ਸਿਖਾਉਣੀ ਜ਼ਰੂਰੀ ਹੈ ਬੱਚੇ ਨੂੰ।
ਅੱਛਾ ਜੀ, ਅੱਛਾ ਬਾਈ, ਜ਼ਰੂਰੀ ਹੈ ਬਾਈ, ਸਹੀ ਗੱਲ ਹੈ ਬਾਈ, ਧੰਨਵਾਦ ਬਾਈ।
ਹਾਂਜੀ, ਠੀਕ ਹੈ ਬਾਈ।
ਠੀਕ ਆ ਬਾਈ, ਸ਼ੁਕਰੀਆ ਸ਼ੁਕਰੀਆ ਬਾਈ, ਓਕੇ।